ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ 18 ਸਤੰਬਰ ਸਾਲ 2025 ਤੇ ਦਿਨ ਹੈਗਾ ਵੀਰਵਾਰ। ਸਮਾਂ ਸਵੇਰ ਦੇ 6:30 ਵੱਜ ਗਏ ਤੇ ਆਪਾਂ ਤਿਆਰੀ ਖਿੱਚ ਲਈ ਅੱਜ ਬਿਨਾਂ ਨਹਾਤੇ ਧੋਤੇ, ਕਿਉਂਕਿ ਆਪਾਂ ਰੁਕੇ ਸੀਗੇ ਰਾਤ ਟਰੱਕਾਂ ਵਾਲੀ ਕੰਪਨੀ ਦੇ ਵਿੱਚ। ਆਪਣੇ ਪੰਜਾਬੀ ਬਾਈ ਇੱਥੇ ਬਾਰ 'ਚ ਖੜ੍ਹੇ ਸੀਗੇ ਕੱਲ੍ਹ ਸ਼ਾਮ ਨੂੰ, ਉਹਨਾਂ ਨੇ ਆਪਾਂ ਨੂੰ ਆਵਾਜ਼ ਮਾਰੀ ਤੇ ਆਪਾਂ ਚਲੇ ਗਏ ਬਾਈਆਂ ਕੋਲੇ ਤੇ ਬਾਈ ਕਹਿੰਦੇ ਵੀ ਅੱਜ ਦੀ ਰਾਤ ਆਪਣੇ ਕੋਲੇ ਰੁਕੋ। ਤੇ ਇਸ ਤੋਂ ਬਾਅਦ ਫਿਰ ਆਪਾਂ ਰੁਕੇ ਸੀਗੇ ਸਾਹਮਣੇ ਉੱਧਰ। ਤੇ ਹੁਣ ਚਾਹ ਪੀਣ ਵਾਸਤੇ ਇੱਥੇ ਆਏ ਸੀਗੇ ਤੇ ਬਾਈਆਂ ਕੋਲੇ ਹੈ ਨੀਗਾ ਦੁੱਧ, ਤੇ ਫਿਰ ਆਪਾਂ ਨੂੰ ਜਾਣਾ ਪੈਣਾ ਖਾਲੀ ਪੇਟ ਹੁਣ। ਤੇ ਅੱਗੇ ਚੱਲ ਕੇ ਦੇਖਦੇ ਆਂ, ਚਾਹ ਵਾਲਾ ਕੋਈ ਲੱਭਦੇ ਆਂ ਤੇ ਕਰਾਉਂਦੇ ਆਂ ਬਾਈ ਨਾਲ ਗੱਲਬਾਤ ਤੁਹਾਡੀ। ਹਾਲ ਆ ਬਾਈ?
ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ ਕਿਹੜਾ ਏਰੀਆ ਬਾਈ?
ਮੇਰਾ ਏਰੀਆ ਵੀਰੇ ਗੁਰਦਾਸਪੁਰ।
ਤੇ ਬਾਈ ਕੋਲੇ ਆਪਾਂ ਰੁਕੇ ਸੀਗੇ ਰਾਤ ਤੇ ਵਧੀਆ ਨੀਂਦ ਆਈ, ਰੋਟੀ ਪਾਣੀ ਖਾਧਾ ਆਪਾਂ।
ਧੰਨਵਾਦ।
ਤੇ ਬਈ ਤੁਹਾਡਾ ਧੰਨਵਾਦ ਸਾਡੇ ਵੱਲੋਂ। ਤੇ ਉਹ ਬਾਬਾ ਵੀ ਆ ਗਿਆ ਰਾਹ ਕੱਲ੍ਹ ਵਾਲਾ ਚਾਹ ਵਾਲਾ, ਉਹ ਜਾਂਦਾ ਲੱਗਦਾ ਖੋਲੂਗਾ। ਤੇ
चाय मिल जाएगी?
ਤੇ ਬਾਕੀ ਬਈ ਹੋਰ ਦੱਸੋ, ਪਰਿਵਾਰ ਠੀਕ ਆ ਸਾਰਾ? ਬਾ ਵਧੀਆ। ਤੇ ਚਾਹ ਦਾ ਵਕਤ ਖੜ੍ਹਾ ਹੋਇਆ ਤੇ ਦੇਖਦੇ ਆ ਚਾਹ ਵਾਲਾ ਬੰਦਾ ਮਿਲਦਾ ਕਿ ਨਹੀਂ ਮਿਲਦਾ। ਤੇ ਕੱਲ੍ਹ ਵਾਲਾ ਬਾਬਾ ਵੀ ਲੰਘਿਆ ਸੀ ਚਾਹ ਵਾਲਾ, ਤੇ ਆਪਾਂ ਦੇਖਦੇ ਆਂ ਵੀ ਕੀ ਕਹਿੰਦਾ, ਚਾਹ ਬਣਾਉਂਦਾ ਕਿ ਨਹੀਂ ਬਣਾਉਂਦਾ, ਦੇਖਦੇ ਆਂ ਚੱਲ ਕੇ। ਅਸੀਂ ਚਾਹ ਵਾਲੇ ਬਾਈ ਕੋਲੇ ਤੇ ਕਿਹਾ ਵੀ ਬਿਨਾਂ ਅਦਰਕ ਤੋਂ ਬਣਾਈਂ ਚਾਹ। ਤੇ ਆਹ ਵਿੱਚ ਹੋਰ ਚੀਜ਼ਾਂ ਆ ਗਈਆਂ, ਚਲੋ ਕੋਈ ਨਹੀਂ। ਤੇ ਇੱਧਰ ਕੱਦੂ ਦੇਖ ਲਓ ਬਈ, ਤੁਸੀਂ ਦੇਖ ਸਕਦੇ ਹੋ, ਸਬਜ਼ੀਆਂ ਸੁਬਜ਼ੀਆਂ। ਤੇ ਪੀ ਕੇ ਵੀ ਆਪਾਂ ਹੁਣ ਕਰਕੇ ਸਰੀਰ ਕਾਇਮ ਤੇ ਪਾਉਣੇ ਆ ਚਾਲੇ ਇੱਥੋਂ। 1.5 ਘੰਟੇ 'ਚ ਆਪਾਂ 22-23 ਕਿਲੋਮੀਟਰ ਕੱਢ ਕੇ ਤੇ ਆ ਗਏ ਸੀਗੇ ਜੀਓ ਵਾਲੇ ਪੰਪ ਤੇ। ਇੱਥੇ ਸਟਾਪ ਮਾਰਿਆ, ਪਾਣੀ ਧਾਣੀ ਪੀ ਕੇ ਆਪਾਂ ਤੇ ਚੱਲਦੇ ਆਂ ਅੱਗੇ। ਅੱਜ ਆਪਾਂ ਠਹਿਰ ਕਰਾਂਗੇ ਇੱਕ ਪੰਜਾਬੀ ਢਾਬਾ ਵਾ ਪਾਲ ਬਾਈ ਦਾ, ਤੇ ਦੇਖਦੇ ਆਂ ਉਹ ਚੱਲ ਕੇ। ਮਹਿਅਰ ਤੋਂ ਅੱਗੇ ਆ ਤੇ ਕਟਨੀ ਦੇ ਵਿਚਾਲੇ ਆ, ਦੇਖਦੇ ਆਂ ਕੀ ਹਿਸਾਬ ਕਿਤਾਬ ਆ। ਸਿਰੋਗਾ ਪਹਾੜ ਆ ਗਿਆ ਬਈ ਇੱਧਰ, ਦੇਖ ਸਕਦੇ ਹੋ ਤੁਸੀਂ। ਪਹਾੜੀ ਸਫ਼ਰ ਵਿੱਚ ਵਿੱਚ ਆ ਜਾਂਦਾ ਫੇਰ। ਅੱਜ ਵੀ ਵਧੀਆ ਛਾਂ ਆ ਤੇ ਵਧੀਆ ਸਫ਼ਰ ਚੱਲ ਰਿਹਾ ਛਾਵੇਂ ਛਾਵੇਂ। ਰੋਟੀ ਆ ਗਈ, ਆਪਾਂ ਤੇ ਸ਼ੁਰੂ ਵੀ ਕਰ ਲਈ ਸੀ ਤੇ ਆਪਾਂ ਆ ਗਏ ਆਂ 11:30 ਵਜੇ ਤੱਕ, 53-54 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਤੇ ਅੱਗੇ ਆਪਣਾ ਰਹਿ ਗਿਆ 70 ਕਿਲੋਮੀਟਰ ਦਾ ਸਫ਼ਰ ਹੋਰ, ਢਾਬੇ ਤੇ ਜਾਵਾਂਗੇ। ਤੇ ਹੁਣ ਖਾਂਦੇ ਆਂ ਰੋਟੀ।
ਆਪਾਂ ਵੀ ਰਸਤੇ ਸਫ਼ਰ ਕਰਦੇ ਸੀਗੇ ਤੇ ਆਪਾਂ ਨੂੰ ਪੰਜਾਬ ਗੱਡੀ ਦਿਖੀ PB 11 ਤੇ ਬਾਈ ਹੁਣੇ ਖੜੇ ਦਿਖੇ ਤੇ ਆਪਾਂ ਬਾਈ ਹੁਣਾਂ ਦੇ ਕੋਲੇ ਪਹੁੰਚ ਗਏ।
CL।
ਲਓ ਬਾਈ, ਫੜਿਓ ਆ ਮੈਕ।
ਅੰਕਲ ਜੀ, ਹਾਂ, ਉਧਰ ਫੜਾ ਤੂੰ ਵਿੱਕੀ ਨੂੰ।
ਹੋਰ ਬਾਈ, ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ ਜੀ।
ਕੀ ਨਾਮ ਬਾਈ ਤੁਹਾਡਾ?
ਲਾਭ ਸਿੰਘ ਜੀ।
ਠੀਕ ਆ ਬਾਈ, ਕਿੱਥੋਂ ਤੁਸੀਂ?
ਆਪਣਾ ਪਟਿਆਲਾ ਏਰੀਆ ਜੀ।
ਠੀਕ ਆ, ਤੇ ਇੱਧਰ ਬਾਈ ਕੀ ਕਾਰੋਬਾਰ ਆਪਣਾ?
ਆਪਣਾ ਮਸ਼ੀਨਾਂ ਦਾ ਜੀ।
ਠੀਕ ਆ, ਤੇ ਵਧੀਆ ਚੱਲਦਾ ਬਾਈ?
ਹਾਂਜੀ ਹਾਂਜੀ।
ਕਾਹਦਾ ਸੀਜ਼ਨ ਲਾਉਣ ਆਏ ਬਾਈ ਹੁਣ ਤੁਸੀਂ?
ਸੋਇਆਬੀਨ ਦਾ ਜੀ।
ਠੀਕ ਆ, ਠੀਕ ਆ। ਤੇ ਬਾਕੀ ਆ ਸਾਰੇ ਬਾਈ ਆਪਣੇ ਪਿੰਡ ਤੋਂ ਹੀ ਆ ਸਾਰੇ?
ਹਾਂਜੀ ਹਾਂਜੀ।
ਤੇ ਬਾਕੀ ਬਈ ਦੇਖ ਸਕਦੇ ਹੋ ਤੁਸੀਂ, ਨਿਗਾਹ ਮਾਰ ਲਓ, ਸਾਰੇ ਬਾਈ ਹੁਣੀ ਇਕੱਠੇ ਇੱਕ ਪਿੰਡ ਦੇ ਹੀ ਆ। ਤੇ ਵਧੀਆ ਲੱਗਿਆ ਬਾਈ ਉਹਨਾਂ ਨਾਲ ਮਿਲ ਕੇ। ਪਿੱਛੇ ਬਾਈ ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਪੁੱਛੇ ਤੇ ਇੱਥੇ ਰੋਟੀ ਪ੍ਰਸ਼ਾਦਾ ਛਕਣ ਲੱਗੇ ਆ। ਤੇ ਅੱਗੇ ਬਾਈ ਨਾਲ ਕਰਾ ਦਿਓ ਗੱਲ। ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ।
ਠੀਕ ਆ, ਹੋਰ ਵਧੀਆ ਬਾਈ?
ਹਾਂਜੀ ਹਾਂ, ਵਧੀਆ ਜੀ।
ਤੇ ਚੰਗਾ ਕਾਰੋਬਾਰ?
ਹਾਂਜੀ ਹਾਂਜੀ, ਵਧੀਆ ਜੀ ਕਰ।
ਹਜੇ ਕਰਨਾ ਸਟਾਰਟ?
ਹਾਂਜੀ, ਹੁਣ ਕਰਾਂਗੇ ਸਟਾਰਟ ਜਾ ਕੇ।
ਠੀਕ ਹੈ ਜੀ। ਕਿੱਦਣ ਆਏ ਪੰਜਾਬ ਤੋਂ?
ਅਸੀਂ ਅੱਜ ਹੀ ਆਏ ਜੀ।
ਅੱਜ ਹੀ ਆਏ?
ਹਾਂਜੀ।
ਵਧੀਆ, ਹੋਰ ਸਭ?
ਹਾਂਜੀ ਹਾਂ, ਵਧੀਆ ਜੀ।
ਠੀਕ ਆ, ਤੇ ਹੋਰ ਬਾਈ ਕੋਈ ਗੱਲ ਕਰਨਾ ਚਾਹੁੰਦਾ ਵੀ ਕਰ ਲੈਣਗੇ।
ਨਹੀਂ ਕਰਨੀ।
ਹਾਂਜੀ ਬਾਈ, ਕੀ ਹਾਲ ਚਾਲ?
ਵਧੀਆ ਵੀਰ ਜੀ।
ਕੀ ਨਾਮ ਬਾਈ ਤੁਹਾਡਾ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ, ਠੀਕ ਆ। ਹੋਰ ਬਾਈ ਪਰਿਵਾਰ ਸਭ ਵਧੀਆ?
ਹਾਂ, ਸਭ ਵਧੀਆ ਵੀਰ ਜੀ।
ਠੀਕ ਹੈ ਜੀ। ਹੋਰ ਸੁਣਾਓ ਕੋਈ ਗੱਲਬਾਤ?
ਠੀਕ ਠਾਕ ਵੀਰ ਜੀ, ਵਧੀਆ ਜੀ, ਤੁਸੀਂ ਸੁਣਾਓ?
ਬਾਈ ਹੁਣਾਂ ਕੋਲੋਂ ਆਪਾਂ ਰੋਟੀ ਪਾਣੀ ਛਕ ਕੇ ਤੇ ਹੁਣ ਚੱਲਦੇ ਆ। ਸਾਰੇ ਬਾਈ ਹੁਣੇ ਸੀਗੇ, ਬਾਈ ਹੁਣਾਂ ਦੀ ਗੱਡੀ ਆ ਤੇ ਇਹ ਵੀ ਅੱਜ ਹੀ ਆਏ ਆ ਪੰਜਾਬੋਂ। ਤੇ ਅੱਗੇ ਇਹਨਾਂ ਨੇ ਇੱਥੇ ਹੁਣ ਮਸ਼ੀਨਾਂ ਲੈ ਕੇ ਆਏ ਆ ਤੇ ਵਾਢੀ ਵੂਢੀ ਕਰਨੀ ਆ। ਤੇ ਆਪਾਂ ਵੀ ਚੱਲਦੇ ਆ ਗੁਰਦੁਆਰਾ ਸਾਹਿਬ, ਇੱਥੋਂ ਰਹਿ ਗਿਆ 2 ਕਿਲੋਮੀਟਰ। ਸਮਾਂ 4:45 ਦਾ ਤੇ ਸੂਰਜ ਡੁੱਬਣ ਦੇ ਕਿਨਾਰੇ ਆ ਪਹਾੜਾਂ ਦੇ। ਅੱਜ ਦਾ ਸਫ਼ਰ ਬੜਾ ਵਧੀਆ ਰਿਹਾ, ਸਾਰਾ ਪਹਾੜਾਂ ਦਾ ਸਫ਼ਰ ਆ। ਤੇ ਬਾਕੀ ਹੁਣ ਆਪਾਂ ਕਟਨੀ ਦੇ ਨੇੜੇ NH 30 number road ਤੇ ਆਪਾਂ ਸਫ਼ਰ ਕਰ ਰਹੇ ਆ। ਪਹਿਲਾਂ ਆਪਾਂ ਸੋਚਿਆ ਸੀ ਮਹਿਅਰ ਰੁਕਣ ਬਾਰੇ ਗੁਰਦੁਆਰਾ ਸਾਹਿਬ, ਫਿਰ ਆਪਾਂ ਸੋਚਿਆ ਵੀ ਅਗਲਾ ਸਫ਼ਰ ਆਪਣਾ ਵਧੀਆ ਟਿਕਾਣਾ ਬਣ ਜੂਗਾ ਤੇ ਆਪਾਂ ਉੱਥੋਂ ਅੱਗੇ ਆ ਗਏ ਤਕਰੀਬਨ 30-35 ਕਿਲੋਮੀਟਰ ਦੂਰ ਤੇ ਹੁਣ ਢਾਬੇ ਦੇ ਨੇੜੇ ਪਹੁੰਚ ਗਏ ਆ ਤੇ ਟਿਕਾਣਾ ਕਰਦੇ ਆ ਫਿਰ ਅੱਜ ਦਾ। ਬਾਕੀ ਜ਼ੋਰ ਲੱਗਿਆ ਹੋਇਆ ਤਾਂ ਕਰਕੇ ਸਾਹ ਚੜਿਆ ਹੋਇਆ। 7 ਘੰਟਿਆਂ ਦੀ ਪੈਡਲਿੰਗ ਕਰਨ ਤੋਂ ਬਾਅਦ ਆਪਾਂ 105 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚ ਗਏ ਪਾਲ ਪੰਜਾਬੀ ਢਾਬੇ ਤੇ। ਤੇ ਅੰਕਲ ਜੀ ਹੁਣਾਂ ਨੇ ਪਹਿਲਾਂ ਪਾਣੀ ਤੇ ਫਿਰ ਚਾਹ ਆਪਦੀ ਆਪ ਭੇਜਦੀ ਆ। ਤੇ ਢਾਬਾ ਬਈ ਬੜੇ ਖੁੱਲੇ ਡੁੱਲੇ ਏਰੀਏ 'ਚ ਵਧੀਆ ਚ ਆ। ਤੇ ਆਹ ਦਰਖਤ ਦਰੁਖਤ ਦੇਖ ਕੇ ਲੱਗਦਾ ਜਾਂ ਚੀਜ਼ਾਂ ਦੇਖ ਕੇ ਲੱਗਦੀਆਂ ਵੀ ਆਪਾਂ ਆਪਦੇ ਘਰੇ ਵਿਹੜੇ 'ਚ ਬੈਠੇ ਆ। ਬੜਾ ਵਧੀਆ ਮਾਹੌਲ ਆ।
ਤੇ ਚਾਹ ਪੀਂਦੇ ਆ ਤੇ ਮਾਰਦੇ ਆ ਗੱਲਾਂ ਅੰਕਲ ਜੀ। ਸਮਾਂ ਸ਼ਾਮ ਦੇ 6:30 ਵੱਜ ਗਏ ਆ ਤੇ ਆਪਾਂ ਚਾਹ ਪਾਣੀ ਪੀ ਕੇ ਅੰਕਲ ਜੀ ਨਾਲ ਗੱਲਾਂ ਬਾਤਾਂ ਕਰਕੇ ਤੇ ਹੁਣ ਨਹਾ ਧੋ ਲਏ ਸੀ, ਕਿਉਂਕਿ ਆਪਾਂ ਅੱਜ ਸਵੇਰੇ ਨਹਾਤੇ ਨਹੀਂ ਸੀਗੇ। ਨਹਾ ਧੋ ਕੇ ਵਧੀਆ ਥਕਾਵਟ ਲੱਥ ਜਾਂਦੀ ਆ। ਬਾਕੀ ਅੱਜ ਦਾ ਸਫ਼ਰ ਆਪਣਾ 105 ਕਿਲੋਮੀਟਰ ਦਾ ਹੀ, ਬਹੁਤ ਵਧੀਆ ਸਫ਼ਰ ਰਿਹਾ। ਤੇ ਜਦੋਂ ਨਹਾਉਣ ਧੋਣ ਤੋਂ ਬਾਅਦ ਟਿਕਾਣਾ ਮਿਲ ਜਾਂਦਾ ਤੇ ਬਹੁਤ ਵਧੀਆ ਹੋ ਜਾਂਦਾ, ਫਿਰ ਸਾਰੀ ਥਕਾਵਟ ਦੂਰ ਹੋ ਜਾਂਦੀ। ਜੇ ਪੰਜਾਬੀ ਜਗ੍ਹਾ ਤੇ ਕੋਈ ਟਿਕਾਣਾ ਮਿਲੇ ਫਿਰ ਤਾਂ ਸੋਨੇ ਤੇ ਸੁਹਾਗਾ ਹੋ ਜਾਂਦਾ। ਤੇ ਬਾਕੀ ਤੁਸੀਂ ਇੱਧਰ ਦਾ ਮਾਹੌਲ ਚੈੱਕ ਕਰ ਸਕਦੇ ਹੋ ਸਾਰਾ ਪਹਾੜਾਂ ਦਾ। ਅੱਜ ਦਾ ਟਿਕਾਣਾ ਬਹੁਤ ਵਧੀਆ ਜਗ੍ਹਾ ਤੇ ਆ। ਤੇ ਆਪਾਂ ਸਾਈਕਲ ਵਗੈਰਾ ਅੰਦਰ ਲਾਤੇ ਆ ਤੇ ਸਾਹਮਣੇ ਅੰਕਲ ਜੀ ਆ, ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਕੰਮ ਕਰੀ ਜਾਂਦੇ ਆ ਇਸ ਟਾਈਮ, ਕਿਉਂਕਿ ਅੱਜ ਬੰਦੇ ਘੱਟ ਆਏ ਅੰਕਲ ਜੀ ਕੋਲੇ। ਤੇ ਬਾਕੀ ਅੰਕਲ ਜੀ ਵੀ ਕਹਿੰਦੇ ਵੀ ਹੁਣ 37 ਸਾਲ ਹੋ ਗਏ ਢਾਬਾ ਚਲਾਉਂਦਿਆਂ ਨੂੰ ਤੇ ਆਹੀ ਲਾਸਟ ਮਹੀਨਾ ਵੀ ਛੱਡ ਦੇਣਾ ਢਾਬਾ, ਨਹੀਂ ਤਾਂ ਪਿਛਲੇ ਮਹੀਨੇ ਹੀ ਛੱਡ ਦੇਣਾ ਸੀਗਾ। ਤੇ ਕੋਈ ਆਪਣੇ ਪੰਜਾਬ ਦੇ ਹੀ ਆ, ਉਹਨਾਂ ਨੂੰ ਦਿੱਤਾ ਵਾ। ਤੇ ਇਹ ਵੀ ਅੰਕਲ ਜੀ ਝੋਰੜਾਂ ਕੋਲੇ ਆ, ਮਤਲਬ ਜਿੱਥੇ ਆਪਣਾ ਮਹਿਤੀਆਣਾ ਸਾਹਿਬ ਗੁਰਦੁਆਰਾ, ਉਹਦੇ ਕੋਲੇ ਅੰਕਲ ਜੀ ਦਾ ਪਿੰਡ ਆ ਉਧਰ ਨੇੜੇ, ਤੇ ਮੋਗਾ ਜ਼ਿਲ੍ਹਾ ਹੀ ਪੈਂਦਾ। ਤੇ ਵਧੀਆ ਸੁਭਾਅ ਅੰਕਲ ਜੀ ਦਾ। ਤੇ ਮੈਂ ਅੰਕਲ ਜੀ ਨੂੰ ਹੱਸਣ ਲੱਗ ਗਿਆ ਵੀ ਆਪਣਾ ਮੇਲ ਹੋਣਾ ਹੀ ਤਾਂ ਕਰਕੇ ਤੁਸੀਂ ਵੀ ਆਹ ਮਹੀਨਾ ਲਾਉਣਾ ਵਾ। ਤੇ ਅੰਕਲ ਕਹਿੰਦੇ ਵੀ ਹੁਣ ਗੋਡੇ ਗਾਡੇ ਤੋਂ ਕੰਮ ਹੁੰਦਾ ਨਹੀਂ ਤੇ ਮੁਲਾਜ਼ਮ ਵੀ ਉਹਨਾਂ ਕੰਮ ਕਰਕੇ ਰਾਜੀ ਨਹੀਂ ਹੁੰਦੇ, ਤਾਂ ਕਰਕੇ ਫਿਰ ਇੱਥੋਂ ਛੱਡਣਾ ਕੰਮ ਉਹਨਾਂ ਨੇ। ਤੇ ਬਾਕੀ ਇੱਥੇ ਉਹਨਾਂ ਦਾ ਘਰ ਬਾਰ ਵੀ ਹੈ, ਸਾਰਾ ਕੁਝ ਬਣਾਇਆ ਹੋਇਆ। ਤੇ ਉਹ ਵੀ ਕਹਿੰਦੇ ਵੇਚ ਵੱਟ ਕੇ ਹੁਣ ਪਿੰਡ ਹੀ ਜਾਵਾਂਗੇ, ਵੀ ਪਿੰਡ ਵਧੀਆ ਜੀ ਲੱਗਦਾ। ਤੇ ਆਪਾਂ ਵੀ ਅੰਕਲ ਜੀ ਨੂੰ ਕਿਹਾ ਪਿੰਡ ਪਿੰਡ ਵਰਗੀ ਰੀਸ ਨਹੀਂ ਗੀ, ਤੇ ਵਧੀਆ ਗੱਲ ਆ ਚਲੋ। ਤੇ ਹੁਣ ਆਪਾਂ ਰੋਟੀ ਪਾਣੀ ਖਾਵਾਂਗੇ, ਰੈਸਟ ਕਰਕੇ ਫਿਰ ਕੱਲ੍ਹ ਨੂੰ ਵੀ ਆਪਾਂ ਅਲਾਰਮ 5 ਵਜੇ ਦਾ ਲਾ ਕੇ ਤੇ ਇੱਥੋਂ ਚੱਲਾਂਗੇ ਅੱਗੇ ਵੱਲ ਨੂੰ। ਪ੍ਰਸ਼ਾਦਾ ਆ ਗਿਆ ਜੀ, ਸੇਬ ਭਾਜੀ ਤੇ ਨਾਲ ਰੋਟੀਆਂ, ਸਲਾਦ, ਅਚਾਰ। ਕਰਦੇ ਆ ਸ਼ੁਰੂ ਫਿਰ ਖਾ ਕੇ ਪ੍ਰਸ਼ਾਦਾ ਪਾਣੀ, ਫਿਰ ਆਪਾਂ ਸੌਂਦੇ ਆ, ਰੈਸਟ ਕਰਦੇ ਆ। ਫਿਰ ਕੱਲ੍ਹ ਦਾ ਸਫ਼ਰ ਹੋਊਗਾ ਇੱਥੇ 140 ਕਿਲੋਮੀਟਰ ਦਾ ਤੇ ਆਪਾਂ ਟਾਈਮ ਨਾਲ ਚੱਲਾਂਗੇ ਇੱਥੋਂ ਵੀ।
ਹੁੰਦਾ।
ਰੋਟੀ ਪਾਣੀ ਖਾਣ ਤੋਂ ਬਾਅਦ ਵੀ ਆਪਾਂ ਹੁਣ ਬਿਸਤਰੇ ਵਿਛਾ ਲਏ ਆਪਣੇ ਤੇ ਪੈਂਦੇ ਆ। ਤੇ ਰੋਟੀ ਤੋਂ ਬਾਅਦ ਬੌਲੀ ਵੀ ਖਾਧੀ ਆਪਾਂ, ਪਹਿਲੀ ਵਾਰੀ ਖਾਧੀ ਆਪਾਂ, ਕਦੇ ਮੌਕਾ ਹੀ ਨਹੀਂ ਮਿਲਿਆ। ਉਹ ਵੀ ਖਾਧੀ ਮੱਧ ਪ੍ਰਦੇਸ਼ ਦੇ ਵਿੱਚ ਆ ਕੇ ਤੇ ਵਧੀਆ ਸੀਗਾ। ਤੇ ਅੰਕਲ ਜੀ ਦੁੱਧ ਵਗੈਰਾ ਪੁੱਛਦੇ ਸੀ, ਦੁੱਧ ਦੁੱਧ ਪੀ ਲਓ, ਪਰ ਨਹੀਂ, ਬਸ ਹੁਣ ਪੈਂਦੇ ਆ, ਓਕੇ ਆ। ਤੇ ਸਵੇਰੇ ਮਿਲਦੇ ਆ ਫਿਰ ਕੱਲ੍ਹ ਦੇ ਸਫ਼ਰਾਂ ਤੇ। ਇੱਥੋਂ ਰਹਿ ਗਿਆ ਆਪਣਾ ਹਜ਼ੂਰ ਸਾਹਿਬ 750 ਕਿਲੋਮੀਟਰ ਤੇ ਕੱਲ੍ਹ ਨੂੰ ਆਪਾਂ ਕੱਢਾਂਗੇ 150, ਫਿਰ ਰਹਿ ਜੂ 600 ਕਿਲੋਮੀਟਰ। ਹੁਣ ਤਾਂ ਨੇੜੇ ਪਹੁੰਚਦੇ ਜਾਂਦੇ ਬਈ, ਜਿਵੇਂ ਜਿਵੇਂ ਨੇੜੇ ਪਹੁੰਚਦੇ ਉਵੇਂ ਉਵੇਂ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਗਾ। ਤੇ ਬਾਕੀ ਮਹਾਰਾਜ ਕਰਨ ਕਿਰਪਾ ਤੇ ਸਫ਼ਰ ਵਧੀਆ ਵਧੀਆ ਰਵੇ ਤੇ ਪਹੁੰਚੀਏ ਫਿਰ ਆਪਾਂ ਛੇਤੀ ਤੋਂ ਛੇਤੀ ਪੰਜਾਬ। ਤੇ ਮਿਲਦੇ ਆ ਫਿਰ ਕੱਲ੍ਹ ਦੇ ਸਫ਼ਰਾਂ ਤੇ।